ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਰ ਦਿਓ। ਰਾਜਵੀਰ ਜਵੰਦਾ ਦੀ ਫਿਲਮ ਕੁਝ ਕੁ ਸਾਲ ਪਹਿਲਾਂ ਰਿਕਾਰਡ ਹੋਈ ਸੀ ਯਮਲਾ, ਹੁਣ ਪਰਦੇ ਤੇ ਰਿਲੀਜ਼ ਹੋ ਰਹੀ ਹੈ। ਇਹ ਫਿਲਮ ਦੀਆਂ ਤਿਆਰੀਆਂ ਸ਼ੁਰੂ ਹੋ ਗਈਆਂ ਹਨ। ਅਠਾਈ ਨਵੰਬਰ ਨੂੰ ਇਹ ਫਿਲਮ ਰਿਲੀਜ਼ ਹੋ ਰਹੀ ਹੈ। ਰਾਜਵੀਰ ਜਵੰਦਾ ਦੀ ਬੇਟੀ ਕਹਿੰਦੀ ਕਿ ਇਹ ਟ੍ਰੇਲਰ ਦੇਖ ਕੇ ਇਸ ਤਰ੍ਹਾਂ ਲੱਗ ਰਿਹਾ ਹੈ ਕਿ ਮੇਰੇ ਪਾਪਾ ਇੱਥੇ ਹੀ ਖੜ੍ਹੇ ਨੇ। ਜਿਹੜਾ ਪੋਸਟਰ ਲੱਗਾ ਹੋਇਆ ਹੈ, ਇਸ ਤਰ੍ਹਾਂ ਲੱਗ ਰਿਹਾ ਹੈ ਕਿ ਮੇਰੇ ਪਾਪਾ ਐਕਟਿੰਗ ਕਰ ਰਹੇ ਹਨ। ਪੋਤੀ ਦੀ ਇਹ ਗੱਲ ਸੁਣ ਕੇ ਰਾਜਵੀਰ ਜਵੰਦਾ ਦੀ ਮਾਂ ਰੋ ਪਈ। ਰਾਜਵੀਰ ਜਵੰਦਾ ਦੀ ਬੇਟੀ ਨੇ ਕੀਤੀ ਸਭ ਨੂੰ ਬੇਨਤੀ, ਸਾਰੇ ਪਰਿਵਾਰ ਨਾਲ ਫਿਲਮ ਯਮਲਾ ਜ਼ਰੂਰ ਦੇਖ ਕੇ ਆਇਓ। ਰਾਜਵੀਰ ਜਵੰਦਾ ਬਹੁਤ ਵਧੀਆ ਇੱਕ ਗਾਇਕ ਸੀ। ਉਹ ਸਾਰਿਆਂ ਨਾਲ ਪਿਆਰ ਨਾਲ ਤੇ ਹੱਸ ਕੇ ਮਿਲਦੇ ਸਨ। ਰਾਜਵੀਰ ਜਵੰਦਾ ਦੀ ਮਾਂ ਦੇ ਭਾਵੁਕ ਬੋਲ ਕਿ ਪੁੱਤ ਮੇਰੇ ਨਾਲ ਆ, ਤੁਸੀਂ ਸਾਰਿਆਂ ਨੇ ਫਿਲਮ ਵੇਖਣ ਜ਼ਰੂਰ ਜਾਣਾ। ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਰ ਦਿਓ। ਧੰਨਵਾਦ।